ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ, ਜਿਹੜੇ ਮਾਲਕ ਨੇ ਤੇ ਸਾਰਾ ਪਰਿਵਾਰ ਬਾਹਰ ਚੱਲਿਆ ਜੀ, ਤੇ ਕੋਠੀ ਦੇ ਵਿੱਚ ਜਿੰਨਾ ਕੁਝ ਤੁਸੀਂ ਦੇਖੋਗੇ ਸਾਰਾ ਸਮਾਨ ਨਾਲ ਹੀ ਵੇਚਣਾ ਹੈ। ਤੇ ਇੱਕ ਸਕੂਟੀ ਹੈ ਜੀ, ਇੱਕ ਇਹਨਾਂ ਕੋਲੇ ਬੁਲਟ ਵੀ ਹੈ, ਸਾਰਾ ਕੁਝ ਨਾਲ ਹੀ ਵਿਕਾਊ ਹੈਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਘਰ ਮਕਾਨ ਦੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ ਚੈਨਲ ਤੇ। ਜੇ ਤੁਹਾਡੇ ਕੋਲੇ ਕੋਠੀ ਹੈ, ਘਰ ਮਕਾਨ ਹੈ ਕਿਸੇ ਵੀ ਏਰੀਏ 'ਚ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਉੱਪਰ ਦੇਖੋ ਜੀ, ਨੋਟ ਕਰ ਲਓ, ਚੱਲਦਾ ਰਹਿੰਦਾ ਵਾਰ-ਵਾਰ, 738000 ਪੂਰਾ 26173। ਆਪਣੇ ਕੋਲੇ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ। ਤੁਸੀਂ ਜਦੋਂ ਅੰਦਰੋਂ ਕੋਠੀ ਨੂੰ ਦੇਖੋਗੇ, ਤੁਸੀਂ ਸਾਰੇ ਮੰਨ ਜਾਓਗੇ ਵੀ ਵਾਕਈ ਇਹਨਾਂ ਨੇ ਬਹੁਤ ਸ਼ੌਂਕ ਨਾਲ ਸਾਰਾ ਕੰਮ ਕਰਵਾਇਆ ਹੋਇਆ ਹੈ। ਤੇ ਕੋਠੀ ਦੇ ਵਿੱਚ ਜਿੰਨਾ ਵੀ ਤੁਸੀਂ ਸਮਾਨ ਦੇਖੋਗੇ, ਸਾਰਾ ਕੁਝ ਇਹਨਾਂ ਨੇ ਨਾਲ ਹੀ ਵੇਚਣਾ ਹੈ। ਜਿਹੜੀ ਆਹ ਤੁਸੀਂ ਸਕੂਟੀ ਦੇਖ ਰਹੇ ਹੋ, ਆਹ ਵੀ ਵੇਚਣੀ ਹੈ, ਨਾਲ ਬੁਲਟ ਖੜਾ ਹੈਗਾ, ਆਹ ਵੀ ਇਹਨਾਂ ਨੇ ਵੇਚਣਾ ਹੈਗਾ। ਬਾਕੀ ਅੰਦਰ ਕੋਠੀ ਦੇ ਬਹੁਤ ਜ਼ਿਆਦਾ ਸਮਾਨ ਹੈ। ਤੁਸੀਂ ਅੰਦਰੋਂ ਕੋਠੀ ਨੂੰ ਦੇਖੋਗੇ, ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨੀ ਸ਼ੌਂਕ ਨਾਲ ਵੀ ਕੋਈ ਬੰਦਾ ਕੋਠੀ ਨੂੰ ਤਿਆਰ ਕਰਵਾ ਸਕਦਾ ਹੈ। ਬਾਕੀ ਸਾਰੀ ਆਪਾਂ ਗੱਲ ਕਰਦੇ ਹਾਂ ਕੱਲੀ ਕੱਲੀ ਤੇ ਸਾਰਾ ਕੁਝ ਤੁਸੀਂ ਦੇਖੋ। ਜਦੋਂ ਆਪਾਂ ਲੋਬੀ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਆਪਾਂ ਨੂੰ ਸੱਜੇ ਹੱਥ ਨੂੰ ਪਹਿਲਾਂ ਤਾਂ ਆਪਾਂ ਨੂੰ ਓਪਨ ਕਿਚਨ ਹੀ ਮਿਲੂਗਾ। ਕਿਚਨ ਕਾਫੀ ਖੁੱਲ੍ਹਾ ਡੁੱਲਾ ਤੇ ਸਾਰਾ ਕੰਮ ਲੱਕੜ ਨਾਲ, ਲਾਈਟਿੰਗ ਨਾਲ ਸਾਰਾ ਕੁਝ ਕਰਵਾਇਆ ਹੋਇਆ ਹੈ। ਤੇ ਜਿੰਨੇ ਬਾਕਸ ਵਗੈਰਾ ਇਹਨਾਂ ਨੇ ਬਣਵਾਏ ਹੋਏ ਨੇ, ਜਿੰਨੀ ਲੱਕੜ ਵਗੈਰਾ ਲੱਗੀ ਹੋਈ ਹੈ, ਜਿੰਨਾ ਫਰਨੀਚਰ ਦਾ ਕੰਮ ਹੋਇਆ, ਸਾਰਾ ਕੁਝ ਵਧੀਆ ਤੇ ਪੂਰੀ ਵਧੀਆ ਕੁਆਲਿਟੀ ਦੀ ਲੱਕੜ ਨਾਲ ਹੋਇਆਗਾ। ਫਰਨੀਚਰ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾਇਆ ਹੋਇਆ ਹੈ। ਤੇ ਪਹਿਲੇ ਬੈੱਡਰੂਮ 'ਚ ਆਪਾਂ ਪਹੁੰਚ ਗਏ। ਪਹਿਲਾ ਬੈੱਡਰੂਮ ਤੁਸੀਂ ਦੇਖੋ, ਲਾਈਟਿੰਗ ਬਹੁਤ ਜ਼ਿਆਦਾ ਸ਼ੌਂਕ ਨਾਲ ਇਹਨਾਂ ਨੇ ਪਵਾਈ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਸਾਰਾ ਕੁਝ ਵਧੀਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਵੀ ਕਿੰਨੀ ਜਗ੍ਹਾ 'ਚ ਆਪਣੀ ਆਹ ਕੋਠੀ ਬਣੀ ਹੋਈ ਹੈ, ਤਾਂ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ, ਜਿਹੜੀ ਆਪਾਂ ਨੂੰ ਆਹ ਕੋਠੀ ਮਿਲੂਗੀ, ਆਹ 6 ਮਰਲੇ ਜਗ੍ਹਾ ਦੇ ਵਿੱਚ ਮਿਲੂਗੀ ਤੇ ਕੋਰਨਰ ਤੇ ਬਣੀ ਹੋਈ ਹੈ ਜੀ। ਤੇ ਵੀਡੀਓ 'ਚ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਤੇ ਹਰ ਚੀਜ਼ ਆਪਾਂ ਦੇਖਾਂਗੇ ਜੀ। ਤੇ ਜਿੰਨੀ ਕੁ ਵੀਡੀਓ ਤੁਸੀਂ ਦੇਖੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ? ਜੇ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਵੀ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਤੁਹਾਨੂੰ ਕੋਠੀ ਦਿਖਾ ਰਹੇ ਹਾਂ ਪੂਰੀ ਟੌਪ ਦੀ, ਤੇ ਕੋਈ ਵੀ ਖਰੀਦਣ ਦਾ ਚਾਹਵਾਨ ਹੋਵੇ, ਤੁਹਾਨੂੰ ਅੱਗੇ ਮਾਲਕ ਦਾ ਨੰਬਰ ਮਿਲ ਜੂਗਾ ਸਕਰੀਨ ਤੇ ਹੀ, ਤੇ ਤੁਸੀਂ ਆਪੇ ਗੱਲ ਕਰ ਲਿਓ ਜੀ। 6 ਮਰਲਿਆਂ 'ਚ ਕੋਠੀ ਬਣੀ ਹੋਈ ਆ ਤੇ ਦੋ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ, ਦੋਵੇਂ ਬੈੱਡਰੂਮ ਨਾਲ-ਨਾਲ ਬਣੇ ਹੋਏ ਨੇ। ਪਹਿਲਾ ਬੈੱਡਰੂਮ ਤੁਸੀਂ ਦੇਖ ਲਿਆ, ਸੈਕਿੰਡ ਵਾਲੇ 'ਚ ਆਪਾਂ ਪਹੁੰਚ ਗਏ। ਆਹ ਬੈੱਡਰੂਮ ਵੀ ਤੁਸੀਂ ਦੇਖੋ, ਤੇ ਕੋਠੀ ਹੈ ਜਿਹੜੀ ਬਹੁਤ ਸ਼ੌਂਕ ਨਾਲ, ਬਹੁਤ ਰੀਝਾਂ ਨਾਲ ਪੂਰੀ ਟੌਪ ਦੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਬੈੱਡਰੂਮ ਵੀ ਪੂਰੇ ਵਧੀਆ ਆਪਾਂ ਨੂੰ ਕਲੀਨ, ਵਧੀਆ, ਸੋਹਣੇ, ਸਾਫ਼ ਸੁਥਰੇ ਮਿਲ ਜਾਣਗੇ ਤੇ ਜੋੜੀਆਂ ਜਾੜੀਆਂ ਦਾ ਸਾਰਾ ਕੰਮ ਹੋਇਆਗਾ। ਜਿਹੜਾ ਸਮਾਈਕਾ ਲੱਗਿਆ ਹੋਇਆ, ਜਿੰਨਾ ਵੀ ਲੱਗਿਆ ਹੋਇਆ, ਸਾਰਾ ਕੁਝ ਬਹੁਤ ਵਧੀਆ ਲੱਗਿਆ ਹੋਇਆ ਜੀ। ਤੇ ਆਪਾਂ ਨੂੰ ਜਿਹੜੇ ਦੋ ਬੈੱਡਰੂਮ ਮਿਲਣਗੇ, ਦੋਵਾਂ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜਾਣਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਜਿਹੜਾ ਕੋਠੀ ਦਾ ਡਰਾਇੰਗ ਰੂਮ ਬਣਿਆ ਹੋਇਆ ਨਾ ਜੀ, ਉਹ ਤੁਸੀਂ ਚੈੱਕ ਕਰਿਓ। ਬਹੁਤ ਸ਼ੌਂਕ ਨਾਲ ਇਹਨਾਂ ਨੇ ਆਪਦਾ ਡਰਾਇੰਗ ਰੂਮ ਬਣਵਾਇਆ ਹੋਇਆ। ਡਰਾਇੰਗ ਰੂਮ ਦੇ ਵਿੱਚ ਆਪਾਂ ਨੂੰ ਬੀਅਰ ਬਾਰ ਵੀ ਮਿਲ ਜੂਗਾ। ਤੇ ਤੁਸੀਂ ਦੇਖਿਓ ਤੇ ਮੈਨੂੰ ਦੱਸਿਓ ਤੁਹਾਨੂੰ ਡਰਾਇੰਗ ਰੂਮ ਕਿਵੇਂ ਦਾ ਲੱਗਿਆ, ਬੀਅਰ ਬਾਰ ਕਿਵੇਂ ਦਾ ਲੱਗਿਆ, ਬਾਕੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਨਾਲ ਦੀ ਨਾਲ ਨੀਚੇ ਕਮੈਂਟ ਕਰਦੇ ਰਹੋ ਜੀ। ਤੇ ਡਰਾਇੰਗ ਰੂਮ 'ਚ ਆਪਾਂ ਪਹੁੰਚ ਗਏ। ਦੇਖੋ ਤੁਸੀਂ, ਬਹੁਤ ਸ਼ੌਂਕ ਨਾਲ ਵਧੀਆ ਡਰਾਇੰਗ ਰੂਮ ਆ, ਪੂਰਾ ਵੱਡਾ ਤਿਆਰ ਕੀਤਾ ਹੋਇਆ। ਤੇ ਆਹ ਦੇਖੋ ਜੀ, ਬੀਅਰ ਬਾਰ ਦੇਖੋ ਤੁਸੀਂ, ਬਹੁਤ ਮਤਲਬ ਕਿ ਵਧੀਆ ਤੇ ਸੋਹਣਾ ਬੀਅਰ ਬਾਰ ਇੱਕ ਪਾਸੇ ਇਹਨਾਂ ਨੇ ਬਣਵਾਇਆ ਹੋਇਆ ਹੈ। ਬਾਕੀ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਡਾਊਨ ਸੀਲਿੰਗ ਇਹਨਾਂ ਨੇ ਕਰਵਾਈ ਹੋਈ ਹੈ ਸਾਰੇ ਕਿਤੋਂ, ਤੇ ਪੌੜੀਆਂ ਆਪਾਂ ਨੂੰ ਵਧੀਆ ਮਿਲ ਜਾਣਗੀਆਂ। ਤੇ ਕੋਠੀ ਬਣੀ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਜੀ, ਇੱਕ ਸਾਲ ਤੋਂ ਵੀ ਘੱਟ ਸਮਾਂ ਹੋਇਆ ਕੋਠੀ ਬਣੀ ਨੂੰ। ਤੇ ਵਧੀਆ ਕੋਠੀ ਬਣੀ ਹੋਈ ਹੈ, ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਤੇ ਮੇਰੀ ਮਾਲਕ ਨਾਲ ਪੂਰੀ ਗੱਲਬਾਤ ਹੋਈ ਜੀ। ਮਾਲਕ ਕਹਿੰਦੇ ਆ ਵੀ ਅਸੀਂ ਜਿਹੜੀ ਆਹ ਕੋਠੀ ਹੈ ਬਹੁਤ ਸ਼ੌਂਕ ਨਾਲ ਤਿਆਰ ਕਰਵਾਈ ਹੈ ਤੇ ਕੋਠੀ ਹੈ ਜਿਹੜੀ ਆਹ ਤਿੰਨ ਮੰਜ਼ਲੀ ਬਣਾਉਣੀ ਸੀਗੀ ਤੇ ਨਕਸ਼ਾ ਇਹਨਾਂ ਨੇ ਲਿੱਤਾ ਹੋਇਆ, ਬਾਕੀ ਤੁਹਾਨੂੰ ਨਕਸ਼ਾ ਅੱਗੇ ਮਿਲ ਜੂਗਾ। ਤਿੰਨ ਮੰਜ਼ਲੀ ਕੋਠੀ ਇਹਨਾਂ ਨੇ ਬਣਾਉਣੀ ਸੀਗੀ, ਨਕਸ਼ੇ ਤੇ ਸਾਰੇ ਕੋਠੀ ਹੈ ਜਿਹੜੀ ਬਣੀ ਹੋਈ ਹੈ। ਨਕਸ਼ਾ ਤੁਸੀਂ ਦੇਖਿਓ, ਤਿੰਨ ਮੰਜ਼ਲੀ ਦਾ ਬਣਿਆ ਹੋਇਆ ਹੈ ਤੇ ਜਮਾ ਟੀਸੀ ਤੇ ਉੱਪਰ ਸਵੀਮਿੰਗ ਪੂਲ ਵੀ ਇਹਨਾਂ ਨੇ ਬਣਵਾਇਆ ਹੋਇਆ ਨਕਸ਼ੇ 'ਚ। ਤੇ ਕਿਸੇ ਨੇ ਮਤਲਬ ਕਿ ਅੱਗੇ ਨਕਸ਼ੇ ਤੇ ਕੋਠੀ ਬਣਵਾਉਣੀ ਹੋਵੇ ਤਾਂ ਤੁਹਾਨੂੰ ਨਕਸ਼ਾ ਮਿਲ ਜੂਗਾ, ਜਿਹੜੇ ਮਾਲਕ ਨੇ ਉਹਨਾਂ ਨਾਲ ਗੱਲ ਕਰ ਲਿਓ। ਜੇ ਕਿਸੇ ਨੇ ਤਿੰਨ ਮੰਜ਼ਲੀ ਕੋਠੀ ਬਣਵਾਉਣੀ ਹੈ ਤਾਂ ਨਕਸ਼ਾ ਇਹਨਾਂ ਤੋਂ ਲੈ ਲਿਓ ਤੇ ਗੱਲਬਾਤ ਪੂਰੀ ਤੁਹਾਡੀ ਹੋ ਜਾਵੇਗੀ ਮਾਲਕ ਨਾਲ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ 70 ਲੱਖ ਰੁਪਈਆ ਕਿਹਾ ਹੈਗਾ। 70 ਲੱਖ ਦੇ ਵਿੱਚ ਕੋਠੀ ਵੀ ਹੈ, ਸਾਰਾ ਸਮਾਨ ਵੀ ਹੈ, ਸਕੂਟੀ ਵੀ ਹੈ ਤੇ ਜਿਹੜਾ ਬੁਲਟ ਤੁਸੀਂ ਦੇਖਿਆ ਮੋਟਰਸਾਈਕਲ ਉਹ ਵੀ ਹੈ ਜੀ। ਹਰ ਚੀਜ਼ ਆਪਾਂ ਨੂੰ ਨਾਲ ਹੀ ਮਿਲ ਜੂਗੀ 70 ਲੱਖ ਦੇ ਵਿੱਚ। ਬਾਕੀ ਮਾਲਕ ਕਹਿੰਦੇ ਆ ਵੀ ਮਾੜਾ ਮੋਟਾ ਘੱਟ ਵੱਧ ਵੀ ਕਰ ਲਾਂਗੇ। ਤੇ ਕੋਠੀ ਆਹ ਬਣੀ ਹੋਈ ਹੈ ਘੁਮਾਣ ਏਰੀਆ 'ਚ, ਬਾਬਾ ਖੁੰਡਾ ਕਲੋਨੀ ਦੇ ਵਿੱਚ ਹੈ ਜੀ। ਤੇ ਗੁਰਦਾਸਪੁਰ ਇਹਨਾਂ ਨੂੰ ਲੱਗਦਾ ਹੈ, ਘੁਮਾਣ ਖਾਸ ਜੀ। ਤੇ ਬਹੁਤ ਵਧੀਆ ਰੀਝਾਂ ਨਾਲ ਕੋਠੀ ਤਿਆਰ ਕਰਵਾਈ ਹੋਈ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਤੇ ਮਾਲਕ ਦਾ ਜਿਹੜਾ ਨੰਬਰ ਹੈ ਉਹ ਸਕਰੀਨ ਤੇ ਮੈਂ ਦੇ ਹੀ ਦਿੱਤਾ ਜੀ। ਨੰਬਰ ਹੈ 7387449703। ਦੁਬਾਰਾ ਫਿਰ ਤੋਂ ਕਨਫਰਮ ਕਰ ਦਿੰਦਾ, 7387449703। ਇਸੇ ਨੰਬਰ ਤੇ ਤੁਸੀਂ ਗੱਲ ਕਰ ਲਿਓ, ਜੋ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਜੀ।
ਤੇ ਬਾਕੀ ਘਰ ਵਿੱਚ CCTV ਕੈਮਰੇ ਵਗੈਰਾ ਵੀ ਲੱਗੇ ਹੋਏ ਨੇ ਤੇ ਸਭ ਕੁਝ ਵਧੀਆ ਹੈਗਾ ਤੇ ਸਾਰਾ ਕੁਝ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਮਾਰਕੀਟ ਜਮਾਂ ਹੀ ਨੇੜੇ ਹੈ ਜੀ, 1.5 ਕਿਲੋਮੀਟਰ ਤੇ ਹੈ। ਤੇ ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਤੁਸੀਂ ਜਾ ਕੇ ਦੇਖ ਲਿਓ ਤੇ ਡਾਇਰੈਕਟ ਮਾਲਕ ਨਾਲ ਤੁਹਾਡੀ ਗੱਲ ਹੋ ਜਾਏਗੀ ਤੇ ਸਿੱਧੀ ਤੁਸੀਂ ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖ ਕੇ ਕਿਸੇ ਨੂੰ ਪਸੰਦ ਆਵੀ ਤੁਸੀਂ ਆਪੇ ਖਰੀਦ ਲਿਓ ਜੀ। ਬਾਕੀ ਨਕਸ਼ਾ ਤੁਸੀਂ ਦੇਖ ਲਿਆ ਹੋਊਗਾ, ਫੋਟੋ ਮੈਂ ਨਕਸ਼ੇ ਤੇ ਲਾਤੀ ਸੀਗੀ। ਤੇ ਨੰਬਰ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦੇਣਾ ਜੀ, 70874 ਤੇ 49703। ਇਸ ਨੰਬਰ ਤੇ ਗੱਲਬਾਤ ਜੋ ਵੀ ਕਰਨੀ ਹੈ ਆਪੇ ਕਰ ਲਿਓ ਜੀ। ਤੇ ਕਿਸੇ ਨੇ ਵੀ ਗੱਲਬਾਤ ਕਰਨੀ ਹੈ ਕਰ ਲਿਓ। 70 ਲੱਖ ਦੇ ਵਿੱਚੋਂ ਡਿਮਾਂਡ ਦੇ ਵਿੱਚੋਂ ਮਤਲਬ ਕਿ ਘਾਟਾ ਵਾਧਾ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮਾੜਾ ਮੋਟਾ ਹੋ ਜਾਊਗਾ, ਕੋਈ ਜ਼ਿਆਦਾ ਨਹੀਂ ਹੋਣਾਗਾ। ਤੇ ਬਾਕੀ ਤੁਸੀਂ ਓਨਰ ਨਾਲ ਆਪੇ ਗੱਲ ਕਰ ਲਿਓ ਤੇ ਜਾ ਕੇ ਕਿਸੇ ਨੇ ਕੋਠੀ ਦੇਖਣੀ ਆ ਜਾ ਕੇ ਦੇਖ ਲਿਓ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਗੱਲ ਕਰ ਲਿਓ ਤੇ ਗੱਲ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ। ਜੇ ਕੋਈ ਚਾਹਵਾਨ ਹੈਗਾ, ਕੋਈ ਵੀ ਕੋਠੀ ਖਰੀਦਣ ਦਾ ਚਾਹਵਾਨ ਹੈ, ਕੋਠੀ ਖਰੀਦਣਾ ਚਾਹੁੰਦਾ, ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ Like share ਲਾਜ਼ਮੀ ਕਰ ਦਿਓ। ਵਧੀਆ ਲੱਗੀ ਵੀਡੀਓ ਤਾਂ Like share ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ Subscribe ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਕੋਈ ਕਮਿਸ਼ਨ ਖਰਚਾ ਵਰਚਾ ਆਪਾਂ ਨਹੀਂ ਲੈਂਦੇ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਨੰਬਰ ਹੈ ਜੀ ਆਪਣਾ 73 800 ਪੂਰਾ 26173। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਮਤਲਬ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਏਰੀਆ ਚੋਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਵਧੀਆ ਲੱਗੀ ਹੈ ਵੀਡੀਓ ਤਾਂ Like ਲਾਜ਼ਮੀ ਕਰ ਦਿਓ। ਕੋਠੀ ਘਰ ਹੈਗੀ ਆ, ਵੀਡੀਓ ਆਪਣੇ ਕੋਲੇ ਭੇਜੋ, ਜਲਦੀ ਆਪਾਂ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ, ਲੈ ਕੇ ਆਪਾਂ ਜਲਦੀ ਤੋਂ ਜਲਦੀ ਪਹੁੰਚ ਜਾਵਾਂਗੇ।